Jagjit Singh Dallewal ਡਟਿਆ, ਫੇਰੂ ਮਾਨ ਵਾਲਾ ਇਤਿਹਾਸ ਰਟਿਆ। ਢਿੱਡੋਂ ਭੁੱਖਾ ਸ਼ੇਰ ਰੁੱਤ ਹੈ ਸਿਆਲ ਦੀ, ਕੀਮਤੀ ਹੈ ਬੜੀ ਜਾਨ Dallewal ਦੀ।
Jagjit Singh Dallewal ਨੇ ਇੱਕ ਸੱਚਾ ਸੁੱਚਾ ਕਿਸਾਨ ਆਗੂ Leader ਹੋਣ ਦਾ ਸਬੂਤ ਦਿੱਤਾ। ਪਬਲਿਕ ਕਦੇ ਨਹੀਂ ਹਾਰਦੀ, Leader ਵਿਕ ਜਾਂਦੇ ਆ, Leader ਭੱਜ ਜਾਂਦੇ ਆ, ਲੀਡਰਾਂ ਵਿੱਚ ਕਮਜ਼ੋਰੀ ਆ ਜਾਂਦੀ। ਕੌਮ ਅੱਜ ਵੀ ਤਕੜੀ ਹੈ।
ਕਿ ਹੁਣ ਉਹਨਾਂ ਨੂੰ ਵਖਰੇਵੇਂ ਰੱਖਣੇ ਚਾਹੀਦੇ ਨੇ ਜਾਂ ਇਕੱਠੇ ਹੋ ਕੇ ਇਹ ਸੰਘਰਸ਼ ਲੜਨਾ ਚਾਹੀਦਾ?
ਸਾਰੀਆਂ ਜਥੇਬੰਦੀਆਂ ਸਤਿਕਾਰਯੋਗ ਹੈ। ਦਿੱਲੀ ਵਿੱਚ ਸਾਰੇ ਇਕੱਠੇ ਸੀ। ਹੈਰਾਨਗੀ ਦੀ ਗੱਲ ਹੈ, ਅਫਸੋਸ ਵੀ ਹੈ, ਦੁੱਖ ਹੈ ਇਸ ਗੱਲ ਦਾ ਕਿ ਉਹ ਸਾਰੇ ਕਿਸਾਨ ਵੀਰ ਇਸ ਮੋਰਚੇ ਵਿੱਚ, ਖਨੌਰੀ ਮੋਰਚੇ ਵਿੱਚ ਕਿਉਂ ਨਹੀਂ ਆਏ। ਇਤਿਹਾਸ ਸਾਨੂੰ ਗਵਾਹੀ ਦਿੰਦਾ ਕਿ 12 ਮਿਸਲਾਂ ਵਿੱਚ ਖਾਲਸਾ ਪੰਥ ਵਿਚਰ ਰਿਹਾ ਸੀ। ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆ ਗਿਆ। ਮਿਸਲਾਂ ਦੀਆਂ ਕਈ ਆਪਸ ਵਿੱਚ ਨਾਰਾਜ਼ਗੀਆਂ ਵੀ ਸਨ, ਪਰ ਸਰਦਾਰ ਰਣਜੀਤ ਸਿੰਘ ਦੇ ਦਾਦੇ ਚੜ੍ਹਤ ਸਿੰਘ ਨੇ ਇਕੱਠ ਕਰਕੇ ਸਾਰਿਆਂ ਨੂੰ ਆਖਿਆ, ਸਾਡੇ ਵਖਰੇਵੇਂ ਇੱਕ ਥਾਂ ਰਹੇ, ਪਰ ਅਹਿਮਦ ਸ਼ਾਹ ਅਬਦਾਲੀ ਦਾ, ਇਸ ਲੁਟੇਰੇ ਦਾ ਸਾਰੇ ਡਟ ਕੇ ਮੁਕਾਬਲਾ ਕਰੀਏ, ਇਕੱਠੇ ਹੋ ਕੇ ਮੁਕਾਬਲਾ ਕਰੀਏ। ਉਸ ਵਿਦੇਸ਼ੀ ਲੁਟੇਰੇ ਨੂੰ Punjab ਦੇ ਪਿੜ ਵਿੱਚੋਂ, ਹਿੰਦੁਸਤਾਨ ਦੇ ਪਿੜ ਵਿੱਚੋਂ ਕੁੱਟ ਕੇ ਕੱਢ ਦਿੱਤਾ ਸੀ। ਉਹ ਇਤਿਹਾਸ ਅੱਜ ਫਿਰ ਉਸ ਤੋਂ ਸਿੱਖਿਆ ਲੈਣ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 Channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜ੍ਹੇ ਹਾਂ KHANAURI BORDER ਦੇ ਉੱਤੇ, ਜਿੱਥੇ Jagjit Singh Dallewal ਨੂੰ ਇੱਕ ਪੂਰਾ ਮਹੀਨਾ ਹੋ ਗਿਆ Maran Vart ਤੇ ਬੈਠਿਆਂ ਨੂੰ। ਜੇ ਕਹਿ ਦਈਏ ਤਾਂ ਸਿਰੜੀ ਸਿੱਖ ਹੋਣ ਦਾ ਸਬੂਤ ਦਿੱਤਾ Dallewal ਸਾਹਿਬ ਨੇ। ਅਕਸਰ ਕਿਹਾ ਜਾਂਦਾ ਸੀ ਵੀ Leader ਲੋਕਾਂ ਦੇ ਪੁੱਤ ਮਰਵਾ ਕੇ ਆਪ ਸੇਫ ਰਹਿੰਦੇ ਨੇ, ਪਰ Jathedar Jagjit Singh Dallewal ਨੇ ਇਹ ਰੀਤ ਤੋੜ ਦਿੱਤੀ। Jathedar ਕਿਉਂ ਕਿਹਾ ਗਿਆ? ਕਿਉਂਕਿ ਜਦੋਂ ਲਾਮਬੰਦੀ ਕਰਦੇ ਨੇ, ਜਥਾ ਬਣਦਾ, ਤਾਂ Leader ਜਿਹੜਾ ਹੁੰਦਾ ਮੇਨ, ਉਹਨੂੰ ਸਿੱਖ ਰੀਤੀ ਰਿਵਾਜ਼ਾਂ ਦੇ ਨਾਲ Jathedar ਕਿਹਾ ਜਾਂਦਾ। Jathedar Jagjit Singh Dallewal ਨੇ ਇਹ ਰੀਤਾਂ ਤੋੜ ਦਿੱਤੀਆਂ। ਦਿੱਲੀ ਦੀ ਤਰਜ਼ ਤੇ ਖਨੌਰੀ ਵਿਖੇ ਇਕੱਠ ਹੋਣਾ ਸ਼ੁਰੂ ਹੋ ਗਿਆ। ਢਾਡੀ ਕਵੀਸ਼ਰੀ ਜਿਹੜੇ ਨੇ ਪਹੁੰਚਣੇ ਸ਼ੁਰੂ ਹੋ ਗਏ। ਸਾਡੇ ਨਾਲ ਜਥਾ ਜੁੜਿਆ ਹੋਇਆ ਰੜਿਆਲ ਸਾਹਿਬ ਦਾ। ਰੜਿਆਲ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ? ਵਾਰਾਂ ਗਾਉਂਦੇ ਹੋ, ਅਕਸਰ ਸਿੱਖੀ ਦਾ ਪ੍ਰਚਾਰ ਕਰਦੇ ਹੋ, ਕੀ ਕਹੋਗੇ Jathedar Jagjit Singh Dallewal?
Jagjit Singh Dallewal ਨੇ ਇੱਕ ਸੱਚਾ ਸੁੱਚਾ ਕਿਸਾਨ ਆਗੂ Leader ਹੋਣ ਦਾ ਸਬੂਤ ਦਿੱਤਾ। ਜਿਹੜੀ ਗੱਲ ਤੁਸੀਂ ਕਹਿ ਰਹੇ ਸੀ, ਪਬਲਿਕ ਕਦੇ ਨਹੀਂ ਹਾਰਦੀ, Leader ਵਿਕ ਜਾਂਦੇ ਆ, Leader ਭੱਜ ਜਾਂਦੇ ਆ, ਲੀਡਰਾਂ ਵਿੱਚ ਕਮਜ਼ੋਰੀ ਆ ਜਾਂਦੀ। ਕੌਮ ਅੱਜ ਵੀ ਤਕੜੀ ਹੈ, ਪਰ ਜਦੋਂ ਕਮਜ਼ੋਰੀ ਆਉਂਦੀ ਹੈ Leader ਵਿੱਚ ਆਉਂਦੀ ਹੈ। ਇੱਥੇ ਜਗਜੀਤ ਸਿੰਘ Leader ਨੇ Maran Vart ਰੱਖ ਕੇ, ਭੁੱਖ ਹੜਤਾਲ ਰੱਖ ਕੇ ਸਾਬਤ ਕਰ ਦਿੱਤਾ ਹੈ ਕਿ ਮੈਂ ਕੌਮ ਦਾ ਸੱਚਾ Leader ਹਾਂ ਔਰ ਦਰਸ਼ਨ ਸਿੰਘ ਫੇਰੂਮਾਨ ਵਾਲਾ ਇਤਿਹਾਸ ਦੁਹਰਾ ਕੇ ਜਾਵਾਂਗਾ।
Jathedar ਸਾਹਿਬ, ਜਿਹੜੀਆਂ ਕੁਝ ਪਾਰਟੀਆਂ ਨੇ, ਕੁਝ ਜਥੇਬੰਦੀਆਂ ਨੇ ਜਿਹੜੀਆਂ ਕਿ ਦਾਅਵਾ ਕਰਦੇ ਵੀ ਅਸੀਂ ਕਿਸਾਨ ਜਥੇਬੰਦੀਆਂ, ਕੀ ਹੁਣ ਉਹਨਾਂ ਨੂੰ ਵਖਰੇਵੇਂ ਰੱਖਣੇ ਚਾਹੀਦੇ ਨੇ ਜਾਂ ਇਕੱਠੇ ਹੋ ਕੇ ਇਹ ਸੰਘਰਸ਼ ਲੜਨਾ ਚਾਹੀਦਾ?
ਸਾਰੀਆਂ ਜਥੇਬੰਦੀਆਂ ਸਤਿਕਾਰਯੋਗ ਹੈ। ਦਿੱਲੀ ਵਿੱਚ ਸਾਰੇ ਇਕੱਠੇ ਸੀ, ਪਰ ਹੈਰਾਨਗੀ ਦੀ ਗੱਲ ਹੈ, ਅਫਸੋਸ ਵੀ ਹੈ, ਦੁੱਖ ਹੈ ਇਸ ਗੱਲ ਦਾ ਕਿ ਉਹ ਸਾਰੇ ਕਿਸਾਨ ਵੀਰ ਇਸ ਮੋਰਚੇ ਵਿੱਚ, ਖਨੌਰੀ ਮੋਰਚੇ ਵਿੱਚ ਕਿਉਂ ਨਹੀਂ ਆਏ। ਇਤਿਹਾਸ ਸਾਨੂੰ ਗਵਾਹੀ ਦਿੰਦਾ ਹੈ ਕਿ 12 ਮਿਸਲਾਂ ਵਿੱਚ ਖਾਲਸਾ ਪੰਥ ਵਿਚਰ ਰਿਹਾ ਸੀ, ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆ ਗਿਆ। ਮਿਸਲਾਂ ਦੀਆਂ ਕਈ ਆਪਸ ਵਿੱਚ ਨਾਰਾਜ਼ਗੀਆਂ ਵੀ ਸਨ, ਪਰ ਸਰਦਾਰ ਰਣਜੀਤ ਸਿੰਘ ਦੇ ਦਾਦੇ ਚੜ੍ਹਤ ਸਿੰਘ ਨੇ ਇਕੱਠ ਕਰਕੇ ਸਾਰਿਆਂ ਨੂੰ ਆਖਿਆ ਸਾਡੇ ਵਖਰੇਵੇਂ ਇੱਕ ਥਾਂ ਰਹੇ, ਪਰ ਅਹਿਮਦ ਸ਼ਾਹ ਅਬਦਾਲੀ ਦਾ, ਇਸ ਲੁਟੇਰੇ ਦਾ ਸਾਰੇ ਡਟ ਕੇ ਮੁਕਾਬਲਾ ਕਰੀਏ, ਇਕੱਠੇ ਹੋ ਕੇ ਮੁਕਾਬਲਾ ਕਰੀਏ। ਸਾਰੇ ਇਕੱਠੇ ਹੋ ਕੇ ਲੜੇ ਸਨ, ਮਿਸਲਾਂ ਇਕੱਠੀਆਂ ਹੋ ਕੇ ਲੜੀਆਂ ਸਨ ਤੇ ਉਸ ਵਿਦੇਸ਼ੀ ਲੁਟੇਰੇ ਨੂੰ Punjab ਦੇ ਪਿੜ ਵਿੱਚੋਂ, ਹਿੰਦੁਸਤਾਨ ਦੇ ਪਿੜ ਵਿੱਚੋਂ ਕੁੱਟ ਕੇ ਕੱਢ ਦਿੱਤਾ ਸੀ। ਉਹ ਇਤਿਹਾਸ ਅੱਜ ਫਿਰ ਉਸ ਤੋਂ ਸਿੱਖਿਆ ਲੈਣ ਦੀ ਲੋੜ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੀਆਂ ਉਹਨਾਂ ਜਥੇਬੰਦੀਆਂ ਨੂੰ ਜਿਹੜੀਆਂ ਅਜੇ ਤੱਕ ਸਰਦਾਰ Jagjit Singh Dallewal ਦਾ ਸਾਥ ਦੇਣ ਵਾਸਤੇ ਨਹੀਂ ਪਹੁੰਚੀਆਂ, ਉਹਨਾਂ ਨੂੰ ਪਹੁੰਚਣਾ ਚਾਹੀਦਾ ਹੈ। ਆਪਣੇ ਨਿੱਕੇ ਮੋਟੇ ਮਤਭੇਦ ਫਿਰ ਮਿਟਾਏ ਜਾ ਸਕਦੇ। ਉਸ ਮਰਦ ਨੇ ਸਿਰ ਧੜ ਦੀ ਬਾਜੀ ਲਾਈ ਹੈ, ਆਪਣੀ ਜਾਨ ਦੀ ਬਾਜੀ ਲਾਈ ਹੈ। ਇਸ ਤੋਂ ਉੱਪਰ ਕੁਝ ਨਹੀਂ ਹੁੰਦਾ ਕੋਈ ਬੰਦਾ ਆਪਣੀ ਜਾਨ ਤੇ ਖੇਡ ਜਾਏ।
Jathedar ਸਾਹਿਬ, ਤੁਸੀਂ ਇੱਕ ਕਵਿਤਾ ਸੁਣਾਈ ਸੀ Jathedar ਜਗਜੀਤ ਸਿੰਘ Dallewal ਦੀ। ਜੇ ਕੁਝ ਲੋਕ ਉਹਨਾਂ ਨੂੰ ਸਤਿਕਾਰ ਨਾਲ Bapu Dallewal ਕਹਿੰਦੇ ਨੇ, ਮੇਰੇ ਮੂੰਹ ਚੋਂ ਅੱਜ ਸਵੇਰ ਦਾ ਹੀ Jathedar ਸ਼ਬਦ ਪਤਾ ਨਹੀਂ ਕਿਉਂ ਵਾਰ-ਵਾਰ ਉਹਨਾਂ ਲਈ ਨਿਕਲ ਰਿਹਾ। ਜਦੋਂ ਜਗਜੀਤ ਸਿੰਘ Dallewal ਦੀ ਤੁਸੀਂ ਲਿਖੀ ਉਹ ਕਵਿਤਾ, ਕੀ ਅਨੁਭਵ ਕਰ ਰਹੇ ਸੀ?
Jathedar ਤੁਹਾਡੇ ਮੂੰਹੋਂ ਤਾਂ ਨਿਕਲ ਲਿਆ ਕਿਉਂਕਿ ਉਹਨੇ ਸੱਚਾ Jathedar ਹੋਣ ਦਾ ਸਬੂਤ ਦੇ ਦਿੱਤਾ ਹੈ। ਆਪ ਮੁਹਾਰਾ ਸ਼ਬਦ ਤੁਹਾਡੀ ਜ਼ਬਾਨ ਤੇ, ਸੰਗਤ ਦੀ ਜ਼ਬਾਨ ਉੱਤੇ ਚੜ੍ਹ ਗਿਆ ਹੈ। ਅਸੀਂ ਵੱਡੇ ਮੋਰਚੇ ਵਿੱਚ ਜਦੋਂ Kisani Morcha ਦਿੱਲੀ 'ਚ Shambhu Border ਤੇ ਲੱਗਾ ਸੀ, ਉੱਥੇ ਵੀ ਪਹੁੰਚੇ ਸਾਂ, ਕਿਉਂਕਿ ਕੌਮ ਦੇ ਪ੍ਰਚਾਰਕ ਦਾ ਫਰਜ਼ ਹੁੰਦਾ, ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਪਹਿਲੇ ਪ੍ਰਚਾਰਕ ਨੇ, ਉਹਨਾਂ ਕਹਿ ਦਿੱਤਾ ਸੀ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ। ਜਿਵੇਂ ਉਹਨਾਂ ਕਹਿ ਦਿੱਤਾ ਸੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਇਸੇ ਤਰ੍ਹਾਂ ਫਰਜ਼ ਬਣਦਾ ਜਿਹੜੀਆਂ ਸਮਾਜਿਕ ਬੁਰਾਈਆਂ ਨੇ, ਜਾਂ ਜਦੋਂ ਰਾਜੇ ਪ੍ਰਜਾ ਨਾਲ ਵਾਅਦਾ ਕਰਦੇ ਆ, ਵਾਅਦੇ ਕਰਦੇ ਆ ਜਾਂ ਵਾਅਦੇ ਕਰਕੇ ਭੁੱਲਦੇ ਆ। MSP ਤੇ ਸਰਕਾਰ ਨੇ ਮੰਨੀ ਸੀ ਨਾ, ਕਾਨੂੰਨ ਵਾਪਸ ਲਏ ਸੀ, ਤੇ ਫਿਰ ਸਰਕਾਰ ਨੂੰ ਉਹ ਵਾਅਦਾ ਨਿਭਾਉਣਾ ਚਾਹੀਦਾ।
Punjab ਸਰਕਾਰ ਨੂੰ ਵੀ ਚਾਹੀਦਾ ਹੈ, ਭਗਵੰਤ ਸਿੰਘ ਮਾਨ ਨੂੰ ਵੀ ਚਾਹੀਦਾ ਹੈ, ਅਜੇ ਤੱਕ ਇੱਕ ਬਿਆਨ ਨਹੀਂ ਆਇਆ। ਆਪ ਆਣ ਕੇ ਉਹ ਜੇ Punjab ਦਾ ਪੁੱਤ ਹੈ, ਉਹਨੂੰ ਲੋਕਾਂ ਨੇ Punjab ਦਾ ਪੁੱਤ ਕਹਿ ਕੇ ਬਣਾਇਆ ਸੀ, ਤੇ Punjab ਦੇ ਪੁੱਤ ਨੂੰ KHANAURI BORDER ਤੇ ਆਣ ਕੇ ਬਹਿਣਾ ਸਹੀ ਚਾਹੀਦਾ ਸੀ ਇਸ ਪਬਲਿਕ ਵਿੱਚ। ਤੇ ਕਈ ਵਾਰ ਸੈਂਟਰ ਕੋਲ ਜਾ ਕੇ ਇਹ ਗੱਲ ਕਰਨੀ ਚਾਹੀਦੀ ਸੀ ਮੋਦੀ ਸਰਕਾਰ ਕੋਲ ਕਿ ਮੇਰੇ ਸੂਬੇ ਦਾ ਕਿਸਾਨ Jagjit Singh Dallewal ਇੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ ਬਹਿ ਗਿਆ, ਉਹਨੇ ਪ੍ਰਸ਼ਾਦਾ ਨਹੀਂ ਛਕਿਆ, ਤੇ ਉਸ ਅੰਨਦਾਤੇ ਦੀ ਜਾਨ ਦੀ ਰਾਖੀ ਕੀਤੀ ਜਾਏ। ਇਸ ਵਾਸਤੇ Punjab ਸਰਕਾਰ ਤੇ ਵੀ ਵੱਡਾ ਰੋਸ ਹੈ, ਅਫਸੋਸ ਹੈ। ਕਵਿਤਾ ਉੱਥੇ ਵੀ ਅਸੀਂ ਲਿਖ ਕੇ ਗਏ ਸੀ, ਆਉਣ ਮੇਰੇ ਦੇਸ਼ ਦੇ ਕਿਸਾਨ ਜਿੱਤ ਕੇ। ਅੱਜ ਅਸੀਂ ਗੁਰਦਾਸਪੁਰ ਤੋਂ ਚੱਲੇ ਹਾਂ, ਮੇਰੇ ਵੀਰ ਨਾਲ ਸਤਨਾਮ ਸਿੰਘ ਪੰਡੋਰੀ ਖਾਸ ਦੁਆਬੇ ਵਾਲੇ ਤੇ ਜਸਪਾਲ ਸਿੰਘ ਸੰਧੂ। ਅਸੀਂ ਰਸਤੇ ਵਿੱਚ ਕਵਿਤਾ ਲਿਖ ਕੇ ਆਏ ਹਾਂ ਕਿ ਕੀਮਤੀ ਜਾਨ Dallewal ਦੀ ਬਹੁਤ ਕੀਮਤੀ ਜਾਨ ਹੈ ਔਰ ਸਰਕਾਰਾਂ ਨੂੰ ਇਹਦਾ ਫਿਕਰ ਕਰਨਾ ਚਾਹੀਦਾ ਹੈ। Dallewal ਦੀ ਜਾਨ ਕਿੰਨੀ ਕੀਮਤੀ ਹੈ, ਕਿਸ ਮਸਲੇ ਵਾਸਤੇ ਉਹਨੇ ਮੋਰਚਾ ਲਾਇਆ ਹੈ। ਜੇ ਇਸ ਵੇਲੇ ਨੂੰ ਸਰਕਾਰ ਨਹੀਂ ਸਾਂਭਦੀ ਤੇ ਫਿਰ ਦੇਸ਼ ਵਿੱਚ ਹੋਰ ਵੀ ਹਾਲਾਤ ਚੰਗੇ ਨਹੀਂ ਹੋਣਗੇ, ਕਿਉਂਕਿ ਇੱਕ ਅੰਨਦਾਤਾ, ਇੱਕ ਮਸੀਹਾ, ਇੱਕ ਕਿਸਾਨ ਜੇ ਭੁੱਖਾ ਰਹਿ ਕੇ ਮਰ ਜਾਂਦਾ ਤੇ ਇੱਕ ਕਿਸਮ ਦਾ ਇਹ ਤੂਫਾਨ ਉੱਠੂਗਾ ਹਿੰਦੁਸਤਾਨ ਦੀ ਧਰਤੀ 'ਚੋਂ। ਮੈਂ ਤੇ ਹੈਰਾਨ ਹਾਂ, ਅਮਰੀਕਾ ਤੇ ਕੈਨੇਡਾ ਵਿੱਚ ਕੋਈ ਕਿਸਾਨ ਖੇਤਾਂ ਵਿੱਚ ਕੰਮ ਕਰਦਾ, ਜੇ ਬਿਮਾਰ ਹੋ ਜਾਂਦਾ, ਉਹਦੇ ਸੱਟ ਲੱਗ ਜਾਂਦੀ ਹੈ, ਸਰਕਾਰ ਦਾ ਹੈਲੀਕਾਪਟਰ ਡਾਕਟਰਾਂ ਦੀ ਟੀਮ ਲੈ ਕੇ ਉਸ ਕਿਸਾਨ ਦੇ ਆਣ ਕੇ ਖੇਤ ਵਿੱਚ ਉਤਰ ਜਾਂਦਾ ਹੈ। ਇੱਥੇ 30 ਦਿਨ ਤੋਂ Jagjit Singh Dallewal ਆਪਣੀਆਂ ਹੱਕੀ ਮੰਗਾਂ ਵਾਸਤੇ ਭੁੱਖ ਹੜਤਾਲ ਤੇ ਬੈਠੇ, ਸਰਕਾਰ ਨੂੰ ਅਜੇ ਤੱਕ ਕੋਈ ਫਿਕਰ ਨਹੀਂ।
ਉਹ ਕਵਿਤਾ ਵੀ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਜਿਹੜੀ ਤੁਸੀਂ ਨੇ Dallewal ਸਾਹਿਬ ਦੀ।
ਆਓ ਜੀ ਮੇਰੇ ਸਾਥੀ Jathedar Jagjit Singh Dallewal, ਕਿਸਾਨ ਆਗੂ Jagjit Singh Dallewal, ਉਹਨਾਂ ਦੀ ਬਾਬਤ ਜਿਹੜੀ ਅਸੀਂ ਕਵਿਤਾ ਲਿਖ ਕੇ ਲਿਆਏ ਹਾਂ ਕਿ Jagjit Singh Dallewal ਦੀ ਜਾਨ ਕਿੰਨੀ ਕੀਮਤੀ ਹੈ, ਇਹ ਕਿੰਨਾ ਕੀਮਤੀ ਬੰਦਾ Punjab ਦਾ, ਕਿੱਡਾ ਕੀਮਤੀ ਕਿਸਾਨ ਆਗੂ ਹੈ। ਇਹ ਕਵਿਤਾ ਜਿਹੜੀ ਵੱਡੀ ਸਟੇਜ ਤੇ ਅਸੀਂ ਪੜ੍ਹ ਕੇ ਆਏ ਹਾਂ, ਹੁਣ ਤੁਹਾਡੇ ਸਾਹਮਣੇ ਸੰਗਤਾਂ ਦੇ ਰੂਬਰੂ ਕਰ ਰਹੇ ਹਾਂ। ਬੜੀ ਕੀਮਤੀ ਹੈ ਜਾਨ Dallewal ਦੀ।
Jagjit Singh Dallewal ਡਟਿਆ, ਫੇਰੂ ਮਾਨ ਵਾਲਾ ਇਤਿਹਾਸ ਰਟਿਆ।
ਢਿੱਡੋਂ ਭੁੱਖਾ ਸ਼ੇਰ ਰੁੱਤ ਹੈ ਸਿਆਲ ਦੀ, ਕੀਮਤੀ ਹੈ ਬੜੀ ਜਾਨ Dallewal ਦੀ।
Jagjit Singh Dallewal ਡਟਿਆ, ਫੇਰੂ ਮਾਨ ਵਾਲਾ ਇਤਿਹਾਸ ਰਟਿਆ।
ਢਿੱਡੋਂ ਭੁੱਖਾ ਸ਼ੇਰ ਰੁੱਤ ਹੈ ਸਿਆਲ ਦੀ, ਬੜੀ ਕੀਮਤੀ ਹੈ ਜਾਨ Dallewal ਦੀ।
ਭੁੱਖ ਹੜਤਾਲ ਰੱਖੀ ਸਰਦਾਰ ਨੇ, MSP ਨਹੀਂ ਦਿੱਤੀ ਸਰਕਾਰ ਨੇ।
ਯਾਰ ਹੋ ਗਈ ਗੱਲ ਧੋਖਿਆਂ ਦੇ ਜਾਲ ਦੀ, ਬੜੀ ਕੀਮਤੀ ਹੈ ਜਾਨ Dallewal ਦੀ।
ਦਿੱਲੀ ਸਰਕਾਰ ਦੀਆਂ ਬਦਨੀਤੀਆਂ, ਦਿੱਲੀ ਸਰਕਾਰ ਦੀਆਂ ਬਦਨੀਤੀਆਂ ਮੰਨ ਕੇ ਵੀ ਗੱਲਾਂ ਪੂਰੀਆਂ ਨਹੀਂ ਕੀਤੀਆਂ।
ਉਹ ਕਰਕੇ ਬਹਾਨੇ ਦਿੱਲੀ ਰਹੀ ਟਾਲਦੀ, ਬੜੀ ਕੀਮਤੀ ਹੈ ਜਾਨ Dallewal ਦੀ ਵੀ।
ਕੱਤੀਏ ਖਨੌਰੀ ਵੱਲ ਨੂੰ ਵਹੀਰਾਂ ਨੂੰ, ਭੁੱਖਾ ਸ਼ੇਰ ਆਪਣੇ ਉਡੀਕੇ ਵੀਰਾਂ ਨੂੰ।
ਕਿਉਂ ਨਹੀਂ ਸਰਕਾਰ ਹੱਲ ਕੋਈ ਨਿਕਾਲਦੀ, ਬੜੀ ਕੀਮਤੀ ਹੈ ਜਾਨ Dallewal ਦੀ ਵੀ।
ਅੰਨਦਾਤਾ ਰੁੱਸ ਗਿਆ ਤੇ ਰੱਬ ਰੁੱਸ ਜਾਊ, ਰਾਜ ਭਾਗ ਦਿੱਲੀ ਦਾ ਤਖਤ ਖੁੱਸ ਜਾਊ।
ਜਾਂਦੀ ਜਾਪੇ ਜਾਨ ਸਾਡੇ ਨੌ ਨਿਹਾਲ ਦੀ, ਬੜੀ ਕੀਮਤੀ ਹੈ ਜਾਨ Dallewal ਦੀ ਵੀ।
ਬਾਕੀ ਜਥੇਬੰਦੀਆਂ ਕਿਉਂ ਨਹੀਂ ਬੌੜੀਆਂ, ਕਿਹੜੀ ਗੱਲੋਂ ਸੋਚਾਂ ਕਰ ਲਈਆਂ ਸੌੜੀਆਂ।
ਜਥੇਬੰਦੀਆਂ ਦੀ ਡੀਕ ਲੰਮੀ ਪਾਲਦੀ, ਬੜੀ ਕੀਮਤੀ ਹੈ ਜਾਨ Dallewal ਦੀ ਵੀ।
ਵਰਤ ਗਿਆ ਜੇ ਕਿਤੇ ਭਾਣਾ ਹਾਕਮੋ, ਦਿੱਲੀ ਦਾ ਤਖਤ ਹਿੱਲ ਜਾਣਾ ਹਾਕਮੋ।
ਮੋਦੀ ਸਰਕਾਰ ਹੈ ਬਹਾਨੇ ਭਾਲਦੀ, ਮੋਦੀ ਸਰਕਾਰ ਹੈ ਬਹਾਨੇ ਭਾਲਦੀ, ਬੜੀ ਕੀਮਤੀ ਹੈ ਜਾਨ Dallewal ਦੀ ਵੀ।
ਕਿੱਥੇ ਸੌਂ ਗਈ ਸਰਕਾਰ ਹੈ Punjab ਦੀ, ਚੁੱਪ ਮਾੜੀ ਮੁੱਖ ਮੰਤਰੀ ਜਨਾਬ ਦੀ।
ਸੂਬਾ ਸਰਕਾਰ ਬਣੀ ਦਿੱਲੀ ਨਾਲ ਦੀ, ਬੜੀ ਕੀਮਤੀ ਹੈ ਜਾਨ Dallewal ਦੀ ਵੀ।
Dallewal ਸੁੱਕ ਕੇ ਪਿੰਜਰ ਹੋ ਗਿਆ, ਉੱਠੂਗਾ ਤੂਫਾਨ ਹੀਰਾ ਜੇ ਖੋ ਗਿਆ।
ਬਈ ਦਿੱਲੀ ਜ਼ਿੰਮੇਵਾਰ ਉਹਦੀ ਜਾਨ ਮਾਲ ਦੀ, ਬੜੀ ਕੀਮਤੀ ਹੈ ਜਾਨ Dallewal ਦੀ ਵੀ।
Dallewal ਜੇਕਰ ਸ਼ਹੀਦੀ ਪਾ ਗਿਆ, Dallewal ਜੇਕਰ ਸ਼ਹੀਦੀ ਪਾ ਗਿਆ, ਜੜੀ ਸਰਕਾਰ ਦੇ ਉਹ ਤੇਲ ਪਾ ਗਿਆ।
ਕਿਉਂ ਨਹੀਂ ਦਿੱਲੀ ਪਹਿਲਾਂ ਵਕਤ ਸੰਭਾਲਦੀ ਬਈ, ਕਿਉਂ ਨਹੀਂ ਦਿੱਲੀ ਪਹਿਲਾਂ ਵਕਤ ਸੰਭਾਲਦੀ, ਬੜੀ ਕੀਮਤੀ ਹੈ ਜਾਨ Dallewal ਦੀ।
ਸੁਲੱਖਣ ਰਿਆੜ ਕੇ ਵਹੀਰਾਂ ਪਾ ਦਿਓ, ਭਾਰਤੀ ਕਿਸਾਨੋਂ ਵੇਲਾ ਨਾ ਲੰਘਾ ਦਿਓ।
ਜੋੜੀ ਕਰੇ ਰੋਸ ਹੈ ਰਿਆੜ ਨਾਲ ਜੋੜੀ ਕਰੇ ਰੋਸ ਹੈ ਰਿਆੜ ਨਾਲ ਦੀ, ਬੜੀ ਕੀਮਤੀ ਹੈ ਜਾਨ Dallewal ਦੀ।
Jathedar ਸਾਹਿਬ, ਬੜਾ ਵਧੀਆ ਕਵਿਤਾ ਤੁਸੀਂ ਜੋੜੀ ਆ। ਇਹ ਆਉਂਦੇ ਆਉਂਦੇ ਗੱਡੀ ਤੇ ਸਫ਼ਰ ਕਰਦੇ ਨੇ?
ਆਉਂਦੇ ਆਉਂਦੇ ਜੋੜੀ ਜੀ।
ਇਹ ਜਿਵੇਂ ਤੁਸੀਂ ਕਿਹਾ ਵੀ Punjab ਸਰਕਾਰ ਵੀ ਦਿੱਲੀ ਨਾਲ ਹੋ ਕੇ ਨਿਬੜ ਰਹੀ ਆ, ਕੀ ਲੱਗਦਾ ਹੁਣ ਲੋਕ ਇਹ ਗੱਲਾਂ ਨੂੰ ਸਮਝ ਚੁੱਕੇ ਨੇ?
ਲੋਕ ਸਮਝ ਚੁੱਕੇ ਆ, ਜੇ ਦਿੱਲੀ ਸਰਕਾਰ ਨਾਲ Punjab ਦੀ ਸਰਕਾਰ ਦੀ ਕੋਈ ਹਮਦਰਦੀ ਨਹੀਂ, ਫਿਰ ਕਈ ਵਾਰੀ Punjab ਦੇ ਮੁੱਖ ਮੰਤਰੀ ਨੂੰ ਤੇ 92 ਚੁਣੇ ਹੋਏ ਲੋਕਾਂ ਦੇ ਨੁਮਾਇੰਦਿਆਂ ਨੂੰ ਉੱਥੇ ਜਾ ਕੇ ਦਿੱਲੀ ਬੋਲਣਾ ਚਾਹੀਦਾ ਸੀ, ਸੈਂਟਰ ਦੀ ਸਰਕਾਰ ਨੂੰ ਘੇਰਨਾ ਚਾਹੀਦਾ ਸੀ ਕਿ ਸਾਡੇ Punjab ਦਾ ਕਿਸਾਨ ਇੰਨੇ ਦਿਨਾਂ ਤੋਂ ਭੁੱਖਾ, ਕੋਈ ਮਸਲੇ ਦਾ ਹੱਲ ਕੱਢੋ। ਬਿਆਨ ਦੇਣੇ ਚਾਹੀਦੇ ਸੀ, ਮੀਡੀਆ 'ਚ ਬੋਲਣਾ ਚਾਹੀਦਾ ਸੀ। Punjab ਸਰਕਾਰ ਬੋਲੀ ਨਹੀਂ।
ਜਦੋਂ ਮੁੱਖ ਮੰਤਰੀ ਕੇਜਰੀਵਾਲ ਨੂੰ ਅੰਦਰ ਕਰ ਦਿੰਦੀ ਆ ਭਾਜਪਾ ਸਰਕਾਰ, ਉਦੋਂ Punjab ਦੇ 92 ਦੇ 92 ਐਮਐਲਏ ਦਿੱਲੀ ਜਾ ਕੇ ਰੌਲਾ ਪਾਉਂਦੇ ਨੇ। ਕਿ ਹੁਣ Jagjit Singh Dallewal ਦੀ ਜ਼ਿੰਮੇਵਾਰੀ ਕੋਈ ਨਹੀਂ Punjab ਸਰਕਾਰ?
Punjab ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੀ। ਕਿਸਾਨ ਅੰਨਦਾਤਾ ਹੈ, ਕਿਸਾਨ ਦੀ ਆਵਾਜ਼ ਉਠਾਉਣੀ, ਮਜ਼ਦੂਰ ਦੀ ਆਵਾਜ਼ ਉਠਾਉਣੀ, ਦਿੱਲੀ ਕੋਲ ਜਾ ਕੇ ਸੂਬੇ ਦੀ ਚੁਣੀ ਹੋਈ ਸਰਕਾਰ ਨੇ, ਜਿਹੜੀ Punjab ਦੇ ਲੋਕਾਂ ਨੇ ਚੁਣੀ ਆ ਇੰਨਾ ਬਹੁਮਤ ਦੇ ਕੇ, Punjab ਦੇ ਮਸਲੇ ਉਹਨਾਂ ਹੀ ਦਿੱਲੀ ਕੋਲ ਲੈ ਕੇ ਜਾਣੇ ਆ। ਇੱਕ ਬੰਦਾ ਸਿਰ ਧੜ ਦੀ ਬਾਜੀ ਲਾ ਕੇ ਬਹਿ ਗਿਆ, ਉਹਦਾ ਜ਼ਮੀਨ ਦਾ ਆਪਣਾ ਕੋਈ ਝਗੜਾ ਨਹੀਂ, ਕਿਸੇ ਨਾਲ ਕੋਈ ਪਰਸਨਲ ਝਗੜਾ ਨਹੀਂ, ਕਿਸਾਨੀ ਦਾ ਸਾਂਝਾ ਰੋਟੀ ਖਾਂਦੇ ਬੰਦਿਆਂ ਦਾ ਮਸਲਾ ਹੈ ਤੇ Punjab ਸਰਕਾਰ ਨੂੰ ਗੱਲ ਕਰਨੀ ਚਾਹੀਦੀ।
ਇੱਕ Jathedar ਸਾਹਿਬ, ਕੋਈ ਹੋਰ Punjab, ਕਿਉਂਕਿ ਨਿੱਕੇ ਛੋਟੀਆਂ ਜਿੰਦਾਂ, ਨਿੱਕੇ ਸਾਕਿਆਂ ਦਾ ਵਕਤ ਟਾਈਮ ਚੱਲ ਰਿਹਾ, ਕੋਈ ਛੋਟੀ ਕਵਿਤਾ ਸ਼ਾਰਟ ਦੇ ਵਿੱਚ।
ਉਦੋਂ ਘੁੱਟ ਕੇ ਛਾਤੀ ਦੇ ਨਾਲ ਲਾਇਆ ਦਾਦੀ ਮਾਂ ਨੇ ਦੋਹਾਂ ਨਿਆਣਿਆਂ ਨੂੰ, ਕੱਟੀ ਰਾਤ ਸਿਆਲ ਦੀ ਵਰੇ ਜਿੱਡੀ, ਗੱਲੀਂ ਲਾ ਕੇ ਭੁੱਖਿਆਂ ਭਾਣਿਆਂ ਨੂੰ। ਰੱਬਾ ਤੇਰੀਆਂ ਕੁਦਰਤਾਂ ਨਿਆਰੀਆਂ ਨੇ, ਤੂੰ ਰਾਜਿਆਂ ਰਾਣਿਆਂ ਨੂੰ, ਕੁੱਤੇ ਜਿਨ੍ਹਾਂ ਦੇ ਦੁੱਧ ਕਬੂਲਦੇ ਨਹੀਂ, ਅੱਜ ਤਰਸਦੇ ਭੁੱਜਿਆਂ ਦਾਣਿਆਂ ਨੂੰ। ਓ ਅੱਜ ਤਰਸਦੇ ਭੁੱਜਿਆਂ ਦਾਣਿਆਂ ਨੂੰ।
ਦਸਮ ਗੁਰਾਂ ਨੇ ਅੰਮ੍ਰਿਤ ਤਿਆਰ ਕਰਕੇ ਉਹਨੂੰ ਗੁਰਬਾਣੀ ਦੀ ਪਿਆਦ ਚੜਾ ਦਿੱਤੀ। ਜਿਹੜਾ ਸੁੱਤਾ ਸੀ ਜ਼ੁਲਮੀ ਹਨੇਰਿਆਂ 'ਚ, ਉਹਨਾਂ ਦੀ ਸੁੱਤੀ ਹੋਈ ਅਣਖ ਜਗਾ ਦਿੱਤੀ। ਹੋ ਕੰਧਾਂ ਕੰਬੀਆਂ ਜ਼ੁਲਮੀ ਰਾਜ ਦੀਆਂ, ਜਦੋਂ ਗੁਰਾਂ ਨੇ ਤੇਗ ਲਿਸ਼ਕਾ ਦਿੱਤੀ। ਪਰਿਵਾਰ ਆਪਣਾ ਪੰਡੋਰੀਆ ਬਾਰ ਕੇ ਤੇ ਉਹਨਾਂ ਕਹਿਣੀ ਤੇ ਕਰਨੀ ਨਿਭਾ ਦਿੱਤੀ।
Jathedar ਸਾਹਿਬ, ਲਾਸਟ ਦੇ ਵਿੱਚ ਲਾਸਟ ਕੁਐਸਚਨ, ਉਹਨਾਂ ਲੋਕਾਂ ਨੂੰ, ਉਹਨਾਂ ਵੀਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਉਹਨਾਂ ਪ੍ਰਚਾਰਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਹਜੇ ਤੱਕ ਉਰੇ ਹਾਜ਼ਰੀ ਨਹੀਂ ਲਵਾ ਸਕੇ?
ਇਹ ਸ਼ਹੀਦੀ ਦਿਨ ਚੱਲ ਰਹੇ ਸਾਹਿਬਜ਼ਾਦਿਆਂ ਦੇ ਤੇ ਸਾਰੇ ਬਿਜ਼ੀ ਹੋਣਗੇ, ਜਿੱਦਾਂ ਅਸੀਂ ਵੀ ਅੱਜ ਪਹਿਲੇ ਦਿਨ ਆਏ ਹਾਂ ਤੇ ਉਹ ਵੀ ਆਉਣਗੇ ਸਾਰੇ। ਮੈਂ ਬੇਨਤੀ ਵੀ ਕਰਦਾ ਕਿ ਵਾਰੀ-ਵਾਰੀ ਸਾਰੇ ਪੰਥ ਦੇ ਅਖੰਡ ਪਾਠੀ, ਪੰਥ ਦੇ ਕਥਾਵਾਚਕ, ਪੰਥ ਦੇ ਰਾਗੀ, ਪੰਥ ਦੇ ਢਾਡੀ ਤੇ ਕਵੀਸ਼ਰ ਸਾਰੇ ਹੀ ਭਾਈ Jagjit Singh Dallewal ਵੱਲੋਂ ਰੱਖੀ ਹੋਈ ਭੁੱਖ ਹੜਤਾਲ ਵਿੱਚ, ਇਸ ਸੱਚੇ ਸੁੱਚੇ ਮੋਰਚੇ ਵਿੱਚ, Kisani Morcha ਵਿੱਚ ਆਣ ਕੇ ਪਹੁੰਚੋ। ਅਸੀਂ ਸਟੇਜਾਂ ਤੇ ਵੀ ਪ੍ਰਚਾਰ ਕਰਾਂਗੇ ਔਰ ਪਿੰਡਾਂ ਵਿੱਚ ਪ੍ਰਚਾਰ ਕਰਕੇ ਵੱਧ ਤੋਂ ਵੱਧ ਸੰਗਤ ਇਸ ਮੋਰਚੇ ਵਿੱਚ ਭੇਜਾਂਗੇ।
ਇਹ ਸਨ ਜਥਾ ਰਿਆੜ ਸਾਹਿਬ ਦਾ, ਕਿਉਂਕਿ ਜਦੋਂ ਢਾਡੀ ਕਵਿਸ਼ਰੀ ਕਥਾਵਾਚਕ ਹਲੂਣਦੇ ਨੇ, ਜੇ ਉਹ ਉਹਨਾਂ ਦਾ ਇੱਕ ਹਲੂਣੇ ਨਾਲ ਲੱਖਾਂ ਦੀ ਗਿਣਤੀ ਵਿੱਚ ਸੰਗਤ ਇੱਥੇ KHANAURI BORDER ਤੇ ਪਹੁੰਚਦੀ ਹੈ। ਕੈਮਰਾਮੈਨ ਕਬੀਰ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, KHANAURI BORDER.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।